Saudi Arabia ਨੇ ਅਫੀਸ਼ੀਅਲੀ ਜਿਹੜਾ ਕਫਾਲਾ ਸਿਸਟਮ ਸੀ, ਉਹ ਐਂਡ ਕਰਤਾ ਹੈ। ਹੁਣ ਕਫਾਲਾ ਸਿਸਟਮ ਕੀ ਹੈ ਕਿ ਜਿਹੜੇ ਵੀ ਦੁਨੀਆ ਤੋਂ ਬਾਕੀ ਦੂਰ ਦੁਰਾਡੇ ਦੇਸ਼ਾਂ ਦੇ ਵਿੱਚੋਂ ਵਰਕਰ ਬੁਲਾ ਕੇ Saudi Arabia ਦੇ ਵਿੱਚ ਜਿਹੜੇ ਕੰਮ ਕਰਦੇ ਸੀ, ਉੱਥੋਂ ਦੇ EMPLOYERS ਉਹਨਾਂ ਨੂੰ ਹਾਇਰ ਕਰਦੇ ਸੀ, ਉਹ ਉਹਨਾਂ ਦਾ ਪਾਸਪੋਰਟ ਰੱਖ ਲੈਂਦੇ ਸੀ ਤੇ ਉਹਨਾਂ ਦਾ ਵਰਕਰਸ ਦਾ ਕਿਤੇ ਵੀ ਆਉਣਾ ਜਾਣਾ ਤੇ ਸਭ ਕੁਝ ਉਹਨਾਂ ਦੇ ਹੱਥ 'ਚ ਹੁੰਦਾ ਸੀ। ਉਹ ਸਿਸਟਮ ਹੁਣ Saudi Arabia ਨੇ ਬੰਦ ਕਰਤਾ। ਇਹ ਸਿਸਟਮ ਲਾਂਚ ਹੋਇਆ ਸੀ 1950 ਦੇ ਵਿੱਚ ਮਾਈਗ੍ਰੈਂਟ ਵਰਕਰਸ ਦੇ ਲਈ, ਜਿਹੜੇ ਹੋਰ ਦੇਸ਼ਾਂ ਦੇ ਵਿੱਚੋਂ Saudi Arabia ਦੇ ਵਿੱਚ ਜਾ ਕੇ ਕੰਮ ਕਰ ਸਕਦੇ ਸੀ। ਇਹਦੇ ਨਾਲ EMPLOYERS ਜਿਹੜੇ ਆ, ਜਿਹੜੇ ਵਰਕਰਸ ਆਉਂਦੇ ਸੀ ਬਾਕੀ ਦੇਸ਼ਾਂ ਦੇ ਵਿੱਚੋਂ, ਉਹਨਾਂ ਦੇ ਪਾਸਪੋਰਟਸ ਵੀ ਆਪਣੇ ਕੋਲ ਰੱਖ ਲੈਂਦੇ ਸੀ। ਉਹਨਾਂ ਦੀ ਕਿਸੇ ਤਰ੍ਹਾਂ ਦੀ ਵੀ ਇੱਧਰ ਉੱਧਰ ਦੀ ਮੂਵਮੈਂਟ, ਉਹ ਕਿਤੇ ਜਾ ਨਹੀਂ ਸੀ ਸਕਦੇ, ਕਿੱਥੇ ਰਹਿਣਗੇ, ਉਹਨਾਂ ਦਾ ਖਾਣਾ ਪੀਣਾ, ਉਹ ਸਾਰਾ ਕੁਝ EMPLOYERS ਦੇ ਹੱਥ 'ਚ ਹੁੰਦਾ ਸੀ। EMPLOYERS ਮਤਲਬ ਜਿਨ੍ਹਾਂ ਨੇ ਉਹਨਾਂ ਨੂੰ ਕੰਮ ਦਿੱਤਾ ਹੁੰਦਾ ਸੀ। ਇਹ ਸਿਸਟਮ ਨੂੰ ਕਿਹਾ ਜਾਂਦਾ ਸੀ ਮਾਡਰਨ ਦੁਨੀਆ ਦਾ ਇੱਕ ਗੁਲਾਮੀ ਵਾਲਾ ਸਿਸਟਮ। Saudi Arabia ਨੇ June 2025 ਦੇ ਵਿੱਚ ਇਸ ਸਾਲ ਇਹਨੂੰ ਬੰਦ ਕਰ ਦਿੱਤਾ। ਇਹ ਸਭ ਤੋਂ ਜ਼ਿਆਦਾ ਵੱਡੀਆਂ ਚੇਂਜਸ ਨੇ Saudi Arabia ਦੀ ਲੇਬਰ ਸਿਸਟਮ ਦੇ ਵਿੱਚ, ਲਾਅ ਦੇ ਵਿੱਚ ਕੀਤੀਆਂ ਗਈਆਂ ਬਦਲਾਵ ਇਸ ਦਹਾਕੇ ਦੇ। ਇਹ ਸਿਸਟਮ ਲਾਂਚ ਕੀਤਾ ਗਿਆ Prince Mohammed bin Salman's Vision 2030 ਦੇ ਪਲਾਨ ਦੇ ਤਹਿਤ। ਇਸ ਪਲਾਨ ਦੇ ਤਹਿਤ ਇਕਨੋਮੀ ਨੂੰ ਮਾਡਰਨਾਈਜ਼ ਕਰਨ ਲਈ, ਡਿਵੈਲਪ ਕਰਨ ਲਈ, ਪੂਰੀ ਦੁਨੀਆ ਤੋਂ ਅਲੱਗ-ਅਲੱਗ ਤਰ੍ਹਾਂ ਦੇ ਟੈਲੈਂਟ ਇਕੱਠੇ ਕਰਨ ਲਈ Saudi Arabia ਨੇ ਇਹ ਸਿਸਟਮ ਜਿਹੜਾ ਐਂਡ ਕੀਤਾ। ਜਿਹੜਾ ਕਫਾਲਾ ਸਿਸਟਮ the and ਹੈ, ਇਹ ਚੀਜ਼ ਕਿਸ ਹੱਦ ਤੱਕ ਅਸਰ ਪਾਏਗੀ? ਇਹ ਚੀਜ਼ 13 ਮਿਲੀਅਨ ਅਲੱਗ-ਅਲੱਗ ਫੋਰਨ ਵਰਕਰਸ ਦੇ ਉੱਤੇ ਅਸਰ ਪਾਏਗੀ, ਜਿਹੜੇ ਕਿ ਕੰਮ ਕਰ ਰਹੇ ਨੇ Saudi Arabia ਦੇ ਵਿੱਚ। ਤੇ ਇਹਨਾਂ ਦੇ ਵਿੱਚ ਆਉਂਦੇ ਆ ਤਕਰੀਬਨ 2.5 ਮਿਲੀਅਨ Indians, ਜਿਹੜੇ ਕਿ ਉੱਥੇ ਰਹਿ ਕੇ Saudi Arabia ਦੇ ਵਿੱਚ ਆਪਣੀ ਰੋਜ਼ੀ ਰੋਟੀ ਕਮਾ ਰਹੇ ਨੇ। ਤੇ ਕਈਆਂ ਦੇ ਲਈ ਇੱਕ ਰੀਸ਼ੇਪ ਕਰ ਸਕਦੀ ਹੈ ਉਹਨਾਂ ਦੀ ਜ਼ਿੰਦਗੀ, ਉਹਨਾਂ ਦਾ ਕੰਮਕਾਰ ਦਾ ਤਰੀਕਾ, ਜਿਹੜਾ ਕਿ Saudi Arabia ਦੇ ਵਿੱਚ ਜਿੱਥੋਂ ਲਾਈਵਲੀਹੁੱਡ ਆਪਣਾ ਕਮਾ ਰਹੇ ਨੇ। ਕਈ ਦਹਾਕਿਆਂ ਤੋਂ ਲੱਖਾਂ ਮਾਈਗ੍ਰੈਂਟ ਵਰਕਰਸ ਆ ਜਿਹੜੇ Saudi Arabia ਜਾ ਰਹੇ ਨੇ, ਇੱਕ ਸਿਸਟਮ ਦੇ ਤਹਿਤ ਉੱਥੇ ਕੰਮ ਕਰ ਰਹੇ ਨੇ, ਆਪਣਾ ਹਰੇਕ ਜ਼ਿੰਦਗੀ ਦਾ ਜਿਹੜਾ ਹਿੱਸਾ ਉਹਨਾਂ ਦਾ ਉੱਥੇ ਰਹਿ ਕੇ ਪ੍ਰਭਾਵਿਤ ਹੋ ਰਿਹਾ ਤੇ ਉਹਨੂੰ ਹੀ ਕਫਾਲਾ ਸਿਸਟਮ Saudi Arabia ਵਾਲੇ ਬੋਲਦੇ ਸੀ। ਅਰੇਬਿਕ ਦੇ ਵਿੱਚ ਐਕਚੁਅਲੀ ਜਿਹੜਾ ਕਫਾਲਾ ਹੈ, ਇਹਦਾ ਮਤਲਬ ਹੈ ਸਪਾਂਸਰਸ਼ਿਪ ਕਰਨਾ, ਮਤਲਬ ਉਹ ਸਿਸਟਮ ਜਿਹਦੇ ਨਾਲ ਆਪਾਂ ਫੋਰਨ ਵਰਕਰਸ ਨੂੰ ਇੱਕ EMPLOYER ਉੱਥੋਂ ਦਾ ਬੁਲਾ ਸਕਦਾ, ਉੱਥੋਂ ਦੇ ਲੋਕਲ EMPLOYER ਨੂੰ ਐਕਚੁਅਲ 'ਚ ਕਾਫਿਲ ਕਿਹਾ ਜਾਂਦਾ ਹੈ। ਤੇ ਉਹਦਾ ਸਾਰੇ ਦਾ ਸਾਰਾ ਜਿਹੜਾ ਕੰਟਰੋਲ ਹੈ, ਉਹ ਵਰਕਰ ਦੀ ਵੀਜ਼ਾ ਦੇ ਉੱਤੇ ਹੋਏਗਾ, ਜੌਬ ਦੇ ਉੱਤੇ ਹੋਏਗਾ, ਉਹ ਕਿੱਥੇ ਰਹੇਗਾ, ਕਿਸ ਤਰ੍ਹਾਂ ਰਹੇਗਾ, ਕਿੱਥੇ ਜਾਏਗਾ, ਆਏਗਾ, ਉਹ ਸਾਰਾ ਕੁਝ ਇੱਕ EMPLOYER ਦੇ, ਇੱਕ ਕੰਮ ਦੇਣ ਵਾਲੇ ਦੇ ਹੱਥ ਦੇ ਵਿੱਚ ਹੁੰਦਾ ਹੈ। ਤੇ ਵਰਕਰਸ ਕਿਸੇ ਵੀ ਤਰੀਕੇ ਦੇ ਨਾਲ ਇਸ ਸਿਸਟਮ ਦੇ ਤਹਿਤ ਜੌਬ ਨਹੀਂ ਸੀ ਚੇਂਜ ਕਰ ਸਕਦੇ। ਨਾ ਤਾਂ ਉਹ ਕੰਟਰੀ ਨੂੰ ਛੱਡ ਸਕਦੇ ਸੀ ਤੇ ਨਾ ਹੀ ਉਹਨਾਂ ਦੇ ਆਪਣੇ ਪਾਸਪੋਰਟਸ ਦਾ ਅਖਤਿਆਰ ਉਹਨਾਂ ਦੇ ਆਪਣੇ ਕੋਲ ਹੁੰਦਾ ਸੀ, ਨਾ ਹੀ ਉਹਨਾਂ ਦੇ ਪਾਸਪੋਰਟਸ ਨੂੰ ਰੀਨਿਊ ਕੀਤਾ ਜਾ ਸਕਦਾ ਸੀ ਸਪਾਂਸਰ ਦੇ ਅਪਰੂਵਲ ਤੋਂ ਬਗੈਰ।
ਹੁਣ ਦੇਖਿਆ ਜਾਏ ਤਾਂ Saudi Arabia ਦੇ ਵਿੱਚ ਕੰਸਟਰਕਸ਼ਨ ਸਾਈਟਸ ਤੋਂ ਲੈ ਕੇ, ਘਰਾਂ ਤੋਂ ਲੈ ਕੇ ਹਸਪਤਾਲਾਂ ਤੱਕ ਸਾਰੇ ਦਾ ਸਾਰਾ ਜਿਹੜਾ ਵਰਕਰ ਸਿਸਟਮ ਹੈ, ਸਾਰੇ ਦੇ ਸਾਰੇ ਜਿਹੜੇ ਕਾਮੇ ਨੇ, ਉਹ ਕਿੱਥੋਂ ਆਉਂਦੇ ਆ? ਦੁਨੀਆ ਦੇ ਅਲੱਗ-ਅਲੱਗ ਹਿੱਸਿਆਂ ਤੋਂ ਅਤੇ ਕਫਾਲਾ ਸਿਸਟਮ ਦੇ ਤਹਿਤ ਹੀ ਆਉਂਦੇ ਨੇ ਅਤੇ ਜਾ ਕੇ Saudi Arabia ਆਪਣੀ ਰੋਜ਼ੀ ਰੋਟੀ ਕਮਾਉਂਦੇ ਆ। ਅਤੇ ਇਹਨਾਂ ਦੇ ਨਾਲ ਐਕਚੁਅਲੀ ਜਿਹੜੇ ਵਰਕਰ ਆ, ਉਹਨਾਂ ਨੂੰ ਜ਼ਿਆਦਾ ਦਿੱਕਤ ਆਉਂਦੀ ਸੀ। ਅਤੇ ਇਹ ਸਿਸਟਮ ਇੰਟਰੋਡਿਊਸ ਕੀਤਾ ਗਿਆ ਸੀ 1950 ਦੇ ਵਿੱਚ, ਜਦੋਂ ਇੱਕ ਤੇਲ ਦਾ ਬੂਮ ਆਇਆ Saudi Arabia ਦੇ ਵਿੱਚ, ਤੇਲ ਦੀਆਂ ਖਾਨਾਂ ਬਣੀਆਂ, ਤੇਲ ਦੀ ਮਾਈਨਿੰਗ ਸ਼ੁਰੂ ਹੋਣੀ ਸ਼ੁਰੂ ਹੋਈ ਅਤੇ ਇਸ ਚੀਜ਼ ਨੇ ਵੈਸਟ ਏਸ਼ੀਅਨ ਰੀਜਨ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ, ਕਿਉਂਕਿ ਉੱਥੋਂ ਬਹੁਤ ਜ਼ਿਆਦਾ ਵਰਕਰਸ ਜਿਹੜੇ ਆ ਆਪਣੀ ਰੋਜ਼ੀ ਰੋਟੀ ਕਮਾਉਣ ਦੇ ਲਈ Saudi Arabia ਪਹੁੰਚਦੇ ਸੀ। ਇਸ ਸਾਰੇ ਸਿਸਟਮ ਦੇ ਨਾਲ ਐਕਚੁਅਲੀ ਰੈਗੂਲੇਟ ਕੀਤਾ ਜਾਂਦਾ ਸੀ ਕਿ ਕਿੰਨੇ ਲੇਬਰ ਵਾਲੇ ਜਿਹੜੇ ਵਰਕਰਸ ਹੈ ਉਹ Saudi Arabia ਦੇ ਵਿੱਚ ਆਉਣਗੇ ਜਾਂ ਉਹ ਕਿਵੇਂ ਰਹਿਣਗੇ, ਉਹਨਾਂ ਦੀ ਜਿਹੜੀ ਗਰੋਥ ਹੈ ਉਹ ਕਿਸ ਹਿਸਾਬ ਨਾਲ ਹੋਏਗੀ। ਇਹ ਸਿਸਟਮ ਕਰਨਾ ਕੀ ਚਾਹੁੰਦਾ ਸੀ? ਇਹ ਚਾਹੁੰਦਾ ਸੀਗਾ ਕਿ ਸਾਰੇ ਜਿਹੜੇ ਵਰਕਰਸ ਅਲੱਗ-ਅਲੱਗ ਦੁਨੀਆ ਦੇ ਹਿੱਸਿਆਂ ਤੋਂ ਆ ਰਹੇ ਨੇ ਅਤੇ Saudi Arabia ਦੇ ਵਿੱਚ ਕੰਮ ਕਰ ਰਹੇ ਆ, ਉਹਨਾਂ ਦੀ ਗਰੋਥ ਨੂੰ ਜਾਂ ਉਹਨਾਂ ਦੇ ਵਿੱਚ ਜੋ ਪੈਸੇ ਧੇਲੇ ਦੀ ਮੂਵਮੈਂਟ ਹੈ ਜਾਂ ਉਹਨਾਂ ਵਰਕਰਸ ਤੋਂ ਜਿਹੜਾ ਕੰਮ ਕਰਵਾਇਆ ਜਾਏਗਾ, ਉਹ ਇੱਕ ਤਰ੍ਹਾਂ ਨਾਲ ਸਲੇਵਰੀ ਸਿਸਟਮ ਨਾਲ ਕਰਵਾਇਆ ਜਾਏਗਾ, ਉਹਨਾਂ ਨੂੰ ਕੰਟਰੋਲ ਕਰਕੇ ਕਰਵਾਇਆ ਜਾਏਗਾ। ਉਹ ਡਰਦੇ ਸੀ ਸ਼ਾਇਦ ਕਿਤੇ ਨਾ ਕਿਤੇ ਕਿ ਕਿਤੇ ਬਾਹਰਲੇ ਜਿਹੜੇ ਵਰਕਰਸ ਹੈ ਉਹ ਸਾਡੇ ਸਿਸਟਮ ਦੇ ਉੱਤੇ ਹਾਵੀ ਨਾ ਹੋ ਜਾਣ। ਅਤੇ ਸਮੇਂ ਦੇ ਨਾਲ ਨਾਲ ਇਹ ਜਿਹੜਾ ਸਿਸਟਮ ਹੈ ਵੈਸਟ ਏਸ਼ੀਆ ਵੱਲ ਵੀ ਚੱਲ ਪਿਆ। ਹਰੇਕ ਕੰਟਰੀ ਨੇ ਆਪਣੇ ਥੋੜ੍ਹੇ ਜਿਹੇ ਅਦਲਾ ਬਦਲਾਅ ਦੇ ਨਾਲ ਇਹ ਸਿਸਟਮ ਆਪਣੀ ਕੰਟਰੀ ਦੇ ਵਿੱਚ ਇੰਪਲੀਮੈਂਟ ਕੀਤਾ, ਮਤਲਬ ਲਾਗੂ ਕੀਤਾ। ਅਤੇ ਇਹਦੇ ਨਾਲ ਹੁੰਦਾ ਕੀ ਸੀ? ਜਿਹੜਾ ਕੰਮ ਦੇਣ ਵਾਲਾ ਬੰਦਾ ਸੀ, ਉਹਦੇ ਕੋਲ ਸਾਰੇ ਦਾ ਸਾਰਾ ਕੰਟਰੋਲ ਆ ਜਾਂਦਾ ਸੀ ਫੋਰਨ ਵਰਕਰਸ ਦਾ। ਅਤੇ Saudi Arabia ਦੇ ਵਿੱਚ ਕੀ ਹੋਇਆ ਕਿ ਇਹ ਕੰਟਰੋਲ ਮਿਲੀਅਨ, ਮਤਲਬ ਲੱਖਾਂ ਲੋਕਾਂ ਦੇ ਉੱਤੇ ਕੀਤਾ ਜਾਣ ਲੱਗਿਆ, ਕਿਉਂਕਿ ਲੱਖਾਂ ਲੋਕ ਕੰਮ ਦੀ ਤਲਾਸ਼ ਦੇ ਵਿੱਚ Saudi Arabia ਜਾਂਦੇ ਸੀ। Saudi Arabia ਦੇ ਕੋਲ ਇਸ ਟਾਈਮ 1.5 ਕਰੋੜ ਤਕਰੀਬਨ ਬਾਹਰਲੇ ਵਰਕਰਸ ਨੇ ਜਿਹੜੇ ਉੱਥੇ ਜਾ ਕੇ ਆਪਣੀ ਰੋਜ਼ੀ ਰੋਟੀ ਕਮਾ ਰਹੇ ਨੇ, ਅਤੇ ਪੂਰੀ ਜਿਹੜੀ Saudi Arabia ਦੀ ਪੋਪੂਲੇਸ਼ਨ ਹੈ ਉਹਦਾ 42% ਬਣਦਾ ਹੈ। ਜ਼ਿਆਦਾਤਰ ਇਹਨਾਂ ਦੇ ਵਿੱਚੋਂ ਸਾਊਥ ਤੋਂ ਆ ਰਹੇ ਹੈ ਜਾਂ ਸਾਊਥ ਈਸਟ ਦੀਆਂ ਏਸ਼ੀਅਨ ਕੰਟਰੀਜ਼ ਤੋਂ ਆ ਰਹੇ ਹੈ। ਅਤੇ ਜਿਹੜਾ ਇਹ ਰਿਫੋਰਮ, ਇਹ ਬਦਲਾਵ ਲਿਆਂਦਾ ਗਿਆ ਕਾਨੂੰਨ ਦੇ ਵਿੱਚ ਜੂਨ ਦੇ ਵਿੱਚ ਇਸ ਸਾਲ, ਉਹਨੇ ਅਫੀਸ਼ੀਅਲੀ ਇਸ ਚੀਜ਼ ਨੂੰ ਐਂਡ ਕਰਤਾ, ਮਤਲਬ ਖਤਮ ਕਰਤਾ। ਹੁਣ ਇਹਦੀ ਜਗ੍ਹਾ 'ਤੇ ਕਿਹੜਾ ਸਿਸਟਮ ਇੰਟਰੋਡਿਊਸ ਕੀਤਾ ਗਿਆ? Contract based framework. ਹੁਣ ਜਿਹੜੇ ਵਰਕਰ ਹੈ ਉਹ ਸਵਿਚ ਕਰ ਸਕਦੇ ਆਪਣੀਆਂ ਜੋਬਸ ਨੂੰ ਜਦੋਂ ਉਹ ਕੰਪਲੀਟ ਕਰ ਲੈਣ ਇੱਕ ਕੰਟਰੈਕਟ, ਮਤਲਬ ਇੱਕ ਬੱਧਾ ਹੋਇਆ ਕੰਟਰੈਕਟ ਸਾਈਨ ਹੋਏਗਾ EMPLOYER ਦੇ ਵਿੱਚ ਅਤੇ ਵਰਕਰ ਦੇ ਵਿੱਚ। ਅਤੇ ਸਿਰਫ EMPLOYEE ਨੂੰ ਕਰਨਾ ਕੀ ਹੋਏਗਾ? ਜਿਹੜਾ ਵਰਕਰ ਹੈ ਉਹਨੇ ਇੰਨਾ ਨੋਟਿਸ ਦੇਣਾ ਕਿ ਇੰਨੇ ਟਾਈਮ ਦੇ ਵਿੱਚ ਮੇਰਾ ਕੰਮ ਖਤਮ ਹੋ ਰਿਹਾ।
ਹੁਣ ਜਿਹੜਾ ਮਾਈਗ੍ਰੈਂਟ ਵਰਕਰ ਹੋਏਗਾ, ਉਹ ਟਰੈਵਲ ਵੀ ਕਰ ਸਕੇਗਾ, ਕਿਤੇ ਆ ਜਾ ਵੀ ਸਕੇਗਾ ਬਿਨਾਂ EMPLOYER ਦੀ ਪਰਮਿਸ਼ਨ ਤੋਂ ਜਾਂ ਉਹਦੇ ਵੀਜ਼ਾ ਦੇ ਅਪਰੂਵਲ ਤੋਂ। ਤੇ ਜਿਹੜਾ ਵਰਕਰ ਹੈ, ਉਹ ਇਸ ਚੀਜ਼ ਦੀ ਕੰਪਲੇਂਟ ਵੀ ਕਰ ਸਕੇਗਾ ਕਿ ਮੇਰਾ ਵੇਜਸ ਜਾਂ ਮੇਰੀ ਤਨਖਾਹ ਲੇਟ ਹੋਈ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਰੂਲ ਵਾਇਲੇਟ ਹੋਇਆ ਜਾਂ ਮੈਨੂੰ ਕਿਸੇ ਤਰ੍ਹਾਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਇਹ ਸਾਰਾ ਕੁਝ ਆਉਂਦਾ ਹੈ Crown Prince Mohammed bin Salman's Vision 2030 ਦੇ ਪਲਾਨ ਦੇ ਹਿਸਾਬ ਨਾਲ। ਤੇ ਇਹ ਪਲਾਨ ਦੇ ਹਿਸਾਬ ਨਾਲ ਇਕਨੋਮੀ ਨੂੰ ਹੋਰ ਜ਼ਿਆਦਾ ਐਕਸਟੈਂਡ ਕਰਨ ਲਈ, ਹੋਰ ਜ਼ਿਆਦਾ ਲੋਕਾਂ ਨੂੰ ਅਟਰੈਕਟ ਕਰਨ ਲਈ ਕਿ ਉਹ Saudi Arabia ਆਉਣ ਤੇ ਉੱਥੇ ਕੰਮ ਕਰਨ, ਇਹ ਜਿਹੜਾ ਪਲਾਨ ਹੈ ਉਹ ਲਿਆਂਦਾ ਗਿਆ। ਐਕਚੁਅਲੀ ਜਿਹੜੇ ਰੂਲਸ ਕਤਰ ਵੀ ਯੂਜ਼ ਕਰ ਰਿਹਾ ਸੀ, ਜਿਹੜਾ ਕਿ Saudi Arabia ਦਾ ਨੇਬਰਿੰਗ ਦੇਸ਼ ਹੈ, ਉਹਨੇ ਵੀ ਸਾਰੇ ਰਿਵਾਈਵ ਕੀਤੇ ਆਪਣੇ ਪਲਾਨਸ, ਲੇਬਰ ਰੂਲਸ ਰਿਵਾਈਵ ਕੀਤੇ ਹੈ। ਕਿਸ ਤੋਂ ਪਹਿਲਾਂ ਰਿਵਾਈਵ ਕੀਤੇ ਹੈ? 2022 ਫੀਫਾ ਵਰਲਡ ਕੱਪ ਤੋਂ ਪਹਿਲਾਂ। ਇੰਡੀਅਨ ਵਰਕਰਸ ਦੇ ਲਈ ਇਹ ਇੱਕ ਟਰਨਿੰਗ ਪੁਆਇੰਟ ਸਾਬਤ ਹੋਏਗਾ। ਤੇ ਇਹ ਕਿਹਾ ਜਾ ਰਿਹਾ ਹੈ ਕਿ 2.5 ਮਿਲੀਅਨ ਇੰਡੀਅਨਸ ਜਿਹੜੇ ਵਰਕ ਕਰਦੇ ਆ, ਜਿਹੜੇ ਕੰਮ ਕਰਦੇ ਆ Saudi Arabia ਦੇ ਵਿੱਚ, ਉਹਨਾਂ ਦੇ ਲਈ ਇੱਕ ਸੁੱਖ ਦਾ ਸਾਹ ਹੋਏਗਾ। Saudi Arabia ਐਕਚੁਅਲੀ ਹੋਸਟ ਕਰਦਾ ਹੈ ਬੜੇ ਜ਼ਿਆਦਾ ਜਿਹੜੇ ਮਾਈਗ੍ਰੈਂਟ ਲੇਬਰ ਆਉਂਦੀ ਹੈ ਬੰਗਲਾਦੇਸ਼ ਦੇ ਵਿੱਚੋਂ ਵੀ, ਪਾਕਿਸਤਾਨ ਦੇ ਵਿੱਚੋਂ ਵੀ, ਇੰਡੋਨੇਸ਼ੀਆ ਦੇ ਵਿੱਚੋਂ ਵੀ ਤੇ ਬਹੁਤ ਸਾਰੇ ਹੋਰ ਦੁਨੀਆ ਦੇ ਦੇਸ਼ਾਂ ਦੇ ਵਿੱਚੋਂ ਵੀ। ਜ਼ਿਆਦਾਤਰ ਵਰਕਰ ਜਿਹੜੇ ਉੱਥੇ ਜਾ ਰਹੇ ਨੇ ਕੰਮ ਕਰਨ, ਉਹ ਬੇਸਿਕਲੀ ਉੱਥੇ ਜਾ ਕੇ ਕੰਸਟਰਕਸ਼ਨ ਦੀ ਫੀਲਡ ਦੇ ਵਿੱਚ ਕੰਮ ਕਰਦੇ ਆ, ਹੈਲਥ ਕੇਅਰ ਦੀ ਫੀਲਡ ਦੇ ਵਿੱਚ ਕੰਮ ਕਰਦੇ ਆ, ਡੋਮੈਸਟਿਕ ਵਰਕਰ ਦੀ ਤਰ੍ਹਾਂ ਕੰਮ ਕਰਦੇ ਆ ਜਾਂ ਰਿਟੇਲ ਤੇ ਸਰਵਿਸਿਜ਼ ਦੇ ਵਿੱਚ ਕੰਮ ਕਰਦੇ। ਇਹਦੇ ਨਾਲ ਜਿਹੜੀਆਂ ਜੌਬ ਟਰਾਂਸਫਰਸ ਹੈ, ਉਹ ਬਹੁਤ ਈਜ਼ੀ ਹੋ ਜਾਣਗੀਆਂ। ਵਰਕਰਸ ਦਾ ਆਣਾ ਜਾਣਾ, ਉਹਨਾਂ ਦੇ ਉੱਤੇ ਜਿਹੜੀਆਂ ਪਾਬੰਦੀਆਂ ਨੇ, ਉਹ ਕਿਸੇ ਤਰ੍ਹਾਂ ਹਟਾਈਆਂ ਜਾ ਸਕਦੀਆਂ। ਇੱਕ ਵਰਕਰ ਨੂੰ ਸੁੱਖ ਦਾ ਸਾਹ ਆਏਗਾ ਤੇ ਉਹ ਬੈਟਰ ਤਰੀਕੇ ਦੇ ਨਾਲ ਆਪਣਾ ਪੇ ਸਕੇਲ ਲੈ ਸਕਦੇ ਆ ਜਾਂ ਉੱਥੇ ਸੇਫ ਫੀਲ ਕਰ ਸਕਦੇ ਆ ਆਪਣੇ ਜਿਹੜੇ ਵਰਕਿੰਗ ਕੰਡੀਸ਼ਨਸ ਦੇ ਵਿੱਚ। ਤੇ Saudi Arabia ਦੇ ਲਈ ਇੱਕ ਬਹੁਤ ਵੱਡਾ ਸਟੈਪ ਹੈ ਮਾਡਰਨ ਲੇਬਰ ਮਾਰਕੀਟ ਦੇ ਵੱਲ ਨੂੰ। ਤੇ ਇਹਦੇ ਨਾਲ ਹੀ ਸਾਡੀ ਇਹ ਖਬਰ ਅੱਜ ਦੀ ਖਤਮ ਹੁੰਦੀ ਹੈ।